ਦੋਸਤੋ, ਸਾਨੂੰ ਸਾਡੀ ਜ਼ਿੰਦਗੀ ਵਿੱਚ ਕੀ ਚਾਹੀਦਾ ਹੈ, ਇਹ ਇੱਕ ਵੱਡਾ ਸਵਾਲ ਬਣ ਕੇ ਆਉਂਦਾ ਹੈ, ਕਿਉਂਕਿ ਸਾਡੇ ਵਿੱਚੋਂ ਹਰ ਕੋਈ ਇਹ ਗੱਲ ਨਹੀਂ ਜਾਣਦਾ। ਸਾਨੂੰ ਸਾਡੀਆਂ ਲੋੜਾਂ ਦਾ ਹੀ ਪਤਾ ਨਹੀਂ ਹੁੰਦਾ। ਇਸ ਲਈ ਅਸੀਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਪਿੱਛੇ ਭੱਜਦੇ ਰਹਿੰਦੇ ਹਾਂ। ਕੋਈ ਧਨ ਦੇ ਪਿੱਛੇ, ਕੋਈ ਅਹੁਦੇ ਦੇ ਪਿੱਛੇ, ਕੋਈ ਪ੍ਰਤਿਸ਼ਠਾ ਦੇ ਪਿੱਛੇ ਭੱਜਦਾ ਰਹਿੰਦਾ ਹੈ। ਪਰ ਅਸਲ ਵਿੱਚ ਅਸੀਂ ਇਹਨਾਂ ਸਭ ਚੀਜ਼ਾਂ ਤੋਂ ਪਾਉਣਾ ਕੀ ਚਾਹੁੰਦੇ ਹਾਂ? ਸੁੱਖ ਸਹੂਲਤ? ਨਹੀਂ, ਇਹ ਸਾਡਾ ਭੁਲੇਖਾ ਹੈ ਕਿ ਸਾਨੂੰ ਸੁੱਖ ਸਹੂਲਤਾਂ ਚਾਹੀਦੀਆਂ ਨੇ। ਅਸਲ ਵਿੱਚ ਸਾਨੂੰ ਸਭ ਨੂੰ ਸਿਰਫ ਇੱਕ ਚੀਜ਼ ਦੀ ਹੀ ਲੋੜ ਹੈ। ਜੇਕਰ ਉਹ ਚੀਜ਼ ਸਾਡੇ ਕੋਲ ਹੈ ਤਾਂ ਫਿਰ ਸਾਨੂੰ ਕੁਝ ਵੀ ਨਹੀਂ ਚਾਹੀਦਾ। ਤੇ ਉਹ ਕੀ ਹੈ? ਉਹ ਹੈ ਖੁਸ਼ੀ। ਤੁਸੀਂ ਚਾਹੇ ਕਿਸੇ ਵੀ ਹਾਲਾਤ ਵਿੱਚ ਹੋਵੋ, ਪਰ ਜੇ ਜ਼ਿੰਦਗੀ ਵਿੱਚ ਖੁਸ਼ੀ ਹੈ ਤਾਂ ਫਿਰ ਤੁਹਾਨੂੰ ਕੋਈ ਸ਼ਿਕਾਇਤ ਨਹੀਂ ਹੋਵੇਗੀ ਕਿ ਤੁਹਾਨੂੰ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਹੁਣ ਸਵਾਲ ਆਉਂਦਾ ਹੈ ਕਿ ਅਸੀਂ ਜ਼ਿੰਦਗੀ ਵਿੱਚ ਖੁਸ਼ ਕਿਵੇਂ ਰਹੀਏ? ਖੁਸ਼ੀ ਦਾ ਮਤਲਬ ਹਮੇਸ਼ਾ ਚੰਗਾ ਨਹੀਂ ਹੋ ਸਕਦਾ, ਇਹ ਬੁਰੀ ਵੀ ਹੋ ਸਕਦੀ ਹੈ। ਕਿਸੇ ਕਾਤਲ ਨੂੰ ਲੋਕਾਂ ਨੂੰ ਮਾਰਨ ਵਿੱਚ ਖੁਸ਼ੀ ਮਿਲਦੀ ਹੈ, ਤਾਂ ਕੀ ਇਹ ਖੁਸ਼ੀ ਉਚਿਤ ਹੈ, ਸਹੀ ਹੈ? ਉਸ ਕਾਤਲ ਦੇ ਲਈ ਤਾਂ ਇਹ ਸਹੀ ਹੈ, ਪਰ ਜਿਹੜੇ ਲੋਕ ਮਾਰੇ ਜਾ ਰਹੇ ਨੇ, ਕੀ ਉਹਨਾਂ ਲਈ ਇਹ ਉਚਿਤ ਹੈ? ਇਸ ਲਈ ਹਮੇਸ਼ਾ ਖੁਸ਼ੀ ਦਾ ਮਤਲਬ ਚੰਗੇ ਤੋਂ ਹੀ ਨਹੀਂ ਹੁੰਦਾ। ਕੁਝ ਲੋਕਾਂ ਨੂੰ ਬੁਰਾਈ ਵਿੱਚ ਵੀ ਖੁਸ਼ੀ ਮਿਲਦੀ ਹੈ। ਇੱਕ ਵਿਅਕਤੀ ਦਾ ਜੀਵਨ ਨਿਰਾਸ਼ਾ ਨਾਲ ਭਰਿਆ ਹੋਇਆ ਸੀ। ਖੁਸ਼ੀ ਤਾਂ ਜਿਵੇਂ ਉਸਦੇ ਕੋਲ ਸੀ ਹੀ ਨਹੀਂ। ਆਪਣੀ ਖੁਸ਼ੀ ਨੂੰ ਲੱਭਣ ਲਈ ਉਸਨੇ ਕਈ ਯਾਤਰਾਵਾਂ ਕੀਤੀਆਂ, ਪਰ ਕਿਤੋਂ ਵੀ ਉਸਨੂੰ ਕੋਈ ਖੁਸ਼ੀ ਨਹੀਂ ਮਿਲੀ। ਇੱਕ ਦਿਨ ਉਹ ਇੱਕ ਜਗ੍ਹਾ ਬੈਠਾ ਆਪਣੇ ਆਪ ਨੂੰ ਕਹਿ ਰਿਹਾ ਸੀ ਕਿ ਉਹ ਧਰਤੀ ਤੇ ਬੋਝ ਹੀ ਹੈ, ਉਹ ਕਿਸੇ ਕੰਮ ਦਾ ਨਹੀਂ ਹੈ, ਉਹ ਕੁਝ ਕਰ ਹੀ ਨਹੀਂ ਸਕਦਾ। ਉਸਨੇ ਵਿਅਰਥ ਵਿੱਚ ਹੀ ਧਰਤੀ ਤੇ ਜਨਮ ਲੈ ਲਿਆ। ਹੁਣ ਤਾਂ ਉਸਨੂੰ ਮਰ ਹੀ ਜਾਣਾ ਚਾਹੀਦਾ ਹੈ। ਉਸ ਦੇ ਦੁਆਰਾ ਕਈਆਂ ਗੱਲਾਂ ਨੂੰ ਉੱਥੋਂ ਗੁਜ਼ਰ ਰਹੇ ਇੱਕ ਮਹਾਤਮਾ ਸੁਣ ਰਹੇ ਸੀ। ਉਹ ਉਸ ਦੇ ਕੋਲ ਆਏ ਤੇ ਉਸ ਨੂੰ ਬੋਲੇ, ਕੀ ਤੁਸੀਂ ਕੁਝ ਲੱਭ ਰਹੇ ਹੋ ਜੋ ਤੁਹਾਨੂੰ ਨਹੀਂ ਮਿਲਿਆ? ਵਿਅਕਤੀ ਨੇ ਕਿਹਾ, ਹਾਂਜੀ, ਮੈਂ ਖੁਸ਼ੀ ਲੱਭ ਰਿਹਾ, ਮੇਰੇ ਜੀਵਨ ਵਿੱਚ ਖੁਸ਼ੀ ਨਹੀਂ ਹੈ। ਕੀ ਤੁਸੀਂ ਦੱਸ ਸਕਦੇ ਹੋ ਇਹ ਕਿੱਥੇ ਮਿਲਦੀ ਹੈ? ਗੁਰੂ ਨੇ ਕਿਹਾ, ਹਾਂ, ਦੱਸ ਸਕਦਾ, ਖੁਸ਼ੀ ਮੇਰੇ ਕੋਲ ਹੀ ਹੈ, ਤੁਸੀਂ ਚਾਹੋ ਤਾਂ ਇਸ ਨੂੰ ਲੈ ਸਕਦੇ ਹੋ। ਵਿਅਕਤੀ ਨੇ ਕਿਹਾ, ਕੀ ਤੁਸੀਂ ਕੁਝ ਅਜਿਹਾ ਮੰਤਰ ਜਾਂ ਕੋਈ ਜਾਦੂ ਟੋਣਾ ਟੋਟਕਾ ਕੁਝ ਵੀ ਦੇ ਸਕਦੇ ਹੋ ਜਿਸ ਨਾਲ ਮੇਰੇ ਜੀਵਨ ਵਿੱਚ ਖੁਸ਼ੀਆਂ ਆ ਜਾਣ? ਗੁਰੂ ਨੇ ਕਿਹਾ, ਹਾਂ, ਜ਼ਰੂਰ ਦੇ ਸਕਦਾ, ਪਰ ਇਸ ਲਈ ਤੁਹਾਨੂੰ ਜੋ ਮੈਂ ਕਹਾਂਗਾ ਕਰਨਾ ਹੋਵੇਗਾ। ਵਿਅਕਤੀ ਤਿਆਰ ਹੋ ਗਿਆ। ਗੁਰੂ ਉਸ ਨੂੰ ਆਪਣੇ ਨਾਲ ਆਸ਼ਰਮ ਲੈ ਆਏ ਤੇ ਕਿਹਾ, ਜਦ ਤੱਕ ਮੈਂ ਨਾ ਕਹਾਂ ਤੁਸੀਂ ਇੱਥੋਂ ਕਿਤੇ ਵੀ ਨਹੀਂ ਜਾਓਗੇ ਤੇ।